ਨਾਮ ਕੀ ਆ?
ਮੇਰਾ ਨਾਮ ਮਨਪ੍ਰੀਤ ਕੌਰ ਹੈ ਜੀ।
ਹੈ?
ਮਨਪ੍ਰੀਤ ਕੌਰ ਹੈ ਜੀ ਮੇਰਾ।
ਮਨਪ੍ਰੀਤ, ਤੁਹਾਡੇ ਬੇਟੇ ਦਾ ਨਾਂ ਕੀ ਆ?
ਮੇਰੇ ਬੇਟੇ ਦਾ ਨਾਮ ਸ- ਹਰਜੀਤ ਸਿੰਘ ਹੈ ਜੀ।
ਹਰਜੀਤ ਸਿੰਘ। ਤੇ ਤੁਹਾਡੇ ਘਰ ਵਾਲੇ ਦਾ?
ਸਤਿਗੁਰ ਸਿੰਘ ਜੀ।
ਸਤਿਗੁਰ। ਤੇ ਹਰਜੀਤ ਦੇ ਉਹ ਜ- ਕੀ ਕਾਰਨ ਬਣਿਆ ਹਰਜੀਤ ਦਾ ਜਿਹੜਾ ਲੜਾਈ ਦਾ?
ਹਰਜੀਤ ਦਾ ਤਾਂ ਜੀ ਜਨਮ ਦਿਨ ਸੀਗਾ।
ਹਾਂ।
ਉਹ ਮੈਨੂੰ ਕਹਿੰਦਾ ਕਹਿੰਦਾ ਮੰਮੀ ਮੈਂ ਮੇਰੇ ਚਾਚਾ ਦੇ ਬੇਟੇ ਨੂੰ ਲੈ ਕੇ ਆਉਣਾਗਾ, ਮੇਰੇ ਡੈਡੀ ਤੋਂ ਮੈਨੂੰ ਪੈਸੇ ਦਵਾ।
ਹਾਂ।
ਮੈਂ ਇਹਨਾਂ ਨੂੰ ਫੋਨ ਕੀਤਾ, ਇਹ ਲੈ ਕੇ ਗੇੜਾ ਗਏ ਹੋਏ ਸੀਗੇ। ਮੈਂ ਆਖਿਆ, ਮੈਂ ਕਿਹਾ ਉਹਨੂੰ ਪੈਸੇ ਪਾ ਦਿਓ।
ਹੂੰ
ਚੱਲ ਇਹਨਾਂ ਨੇ ਉਹਨਾਂ ਨੂੰ ਪੈਸੇ ਪਾ ਤੇ ਜਨਮ ਦਿਨ ਮੁੰਡਾ ਸਾਰੀਆਂ ਤਿਆਰੀਆਂ ਘਰੇ ਕਰ ਗਿਆ ਤੇ ਉੱਥੋਂ ਉਹਨੂੰ ਲੈਣ ਵਗ ਗਿਆ ਜੀ।
ਹੂੰ
ਕਹਿੰਦਾ ਮੈਂ ਆਉਂਦੇ ਹੋਏ ਕੇਕ ਲੈ ਕੇ ਆਉਂਗਾ।
ਅੱਛਾ।
ਉੱਥੇ ਕੋਈ ਮਨਜੀਤ ਦੇ ਬੇਟੇ ਨੂੰ ਕੋਈ ਕੁੱਟਮਾਰ ਕਰਕੇ ਉਹ ਤਾਂ ਚ ਭੱਜ ਗਏ ਨੇਗੇ ਜੀ।
ਹੂੰ
ਉੱਥੇ ਇੱਕ ਮੁੰਡਾ ਬਾਲੀਆਂ ਦਾ ਸੀਗਾ ਜੀ, ਉਹਨੂੰ ਕੁੱਟ ਰਹੇ ਸੀਗੇ।
ਹੂੰ
ਮੇਰੇ ਬੇਟੇ ਨੇ ਵੈਸੇ ਹੀ ਇਨਸਾਨੀਅਤ ਦੇ ਤੌਰ ਤੇ ਉਹਨੂੰ ਐ ਪੁੱਛ ਲਿਆ, ਕਹਿੰਦਾ ਅੰਕਲ ਤੁਸੀਂ ਕਿਉਂ ਕੁੱਟ ਰਹੇ ਹੋ ਉਹਨੂੰ? ਉਹ ਕਹਿੰਦਾ ਕਹਿੰਦਾ ਤੂੰ ਆਪਦੀ ਹਮਦਰਦੀ ਜਤਾਉਣਾਗਾ। ਬਸ ਇੰਨੀ ਗੱਲ ਕਹਿ ਕੇ ਮੇਰੇ ਬੇਟੇ ਦੇ ਡਾਂਗਾਂ ਨਾਲ ਹੀ ਕੁੱਟਣ ਲੱਗ ਗਿਆ ਜੀ।
ਤੇ ਕਿੰਨੀਆਂ ਕੁ ਸੱਟਾਂ ਤੁਹਾਡੇ ਬੇਟੇ ਦੇ?
ਮੇਰੇ ਬੇਟੇ ਦੀ ਲੱਤ ਵੀ ਟੁੱਟ ਗਈ ਜੀ ਤੇ ਮੇਰੇ ਬੇਟੇ ਦੇ ਲੱਤ ਦੇ ਵਿੱਚ ਦੀ ਉਹ ਬਰਫ ਵਾਲਾ ਸੂਆ ਖੋਇਆ ਗਿਆ ਜੀ।
ਤੇ ਹੁਣ ਤੁਹਾਡਾ ਬੇਟਾ ਕਿੱਥੇ ਆ?
ਤੇ ਮੇਰੇ ਬੇਟੇ ਮੇਰਾ ਬੇਟਾ ਸਰਕਾਰੀ ਹਸਪੀਟਲ ਦੇ ਵਿੱਚ ਹੈ ਜੀ, ਆਪਣੇ ਸੰਗਰੂਰ ਜੀ ਸਿਵਲ 'ਚ।
ਕਿੱਥੇ? ਸੰਗਰੂਰ।
ਹਾਂਜੀ।
ਠੀਕ ਹੈ ਜੀ।
ਤੇ
ਤੁਹਾਡੀ ਜਿਹੜੀਆਂ ਸਤਿਗੁਰੂ ਜੀ ਜਿਹੜੀਆਂ ਸੱਟਾਂ ਲੱਗੀਆਂ ਨੇ, ਇਹ ਬਾਹਾਂ ਜਿਹੜੀ ਬੰਨੀ।
ਮੇਰੇ ਬੇਟੇ ਦਾ ਉਹਨਾਂ ਨਾਲ ਕੋਈ ਸੰਬੰਧ ਨਹੀਂ ਹੈਗਾ ਜੀ, ਜਿਹੜੇ ਬੱਚੇ ਜ- ਮਾਰ ਕੇ ਗਏ ਨੇ ਉਹਦੇ ਬੇ- ਬੇਟੇ ਨਾਲ, ਰਣਜੀਤ, ਹਾਂ ਰਣਜੀਤ ਸਿੰਘ ਦੇ ਬੇਟੇ ਦੇ ਜਿਹੜੇ ਮਾਰ ਕੇ ਗਏ ਨੇ, ਉਹਨਾਂ ਨਾਲ ਕੋਈ ਸੰਬੰਧ ਨਹੀਂ ਹੈਗਾ ਜੀ ਮੇਰੇ ਬੇਟੇ ਦਾ।
ਕਿੰਨਾ ਨਾ ਮਤਲਬ ਜਿਹੜੇ ਨਾਲ ਪਹਿਲਾਂ ਲੜਾਈ ਹੋ ਰਹੀ ਸੀਗੀ
ਜਿਹੜੇ ਬੇਟੇ ਦੇ ਜਿਹੜੇ ਬੱਚੇ ਦੇ ਸਤਿਗੁਰ ਸਿੰਘ ਜੀ ਦੇ ਬੇਟੇ ਦੇ ਮਾਰ ਰਹੇ ਨੇ, ਉਹਦੇ ਨਾਲ ਵੀ ਸਾਡਾ ਕੋਈ ਸੰਬੰਧ ਨਹੀਂ ਹੈਗਾ ਜੀ, ਅਮਨ ਦੇ ਨਾਲ ਕੋਈ ਸੰਬੰਧ ਨਹੀਂ।
ਅਮਨ ਦੇ ਨਾਲ। ਤੇ ਫਿਰ ਇਹ ਇਹ
ਮੇਰੇ ਬੇਟੇ ਨੇ ਤਾਂ ਆਸਾਨੀਆਂ ਦੇ ਤੌਰ ਤੇ ਉਹੀ ਵੈਸੇ ਹੀ ਪੁੱਛ ਲਿਆ ਵੀ ਇਹਨੂੰ ਕਿਉਂ ਕੁੱਟ ਰਹੇ ਹੋ ਅੰਕਲ ਜੀ ਤੁਸੀਂ।
ਹੂੰ
ਉਹਨਾਂ ਨੇ ਇਹੀ ਗੱਲ ਕਹੀ, ਕਹਿੰਦਾ ਤੂੰ ਇਹਨਾਂ।
ਬਾਜੀ, ਕੀ ਨਾਂ ਤੁਹਾਡਾ?
ਮਨਪ੍ਰੀਤ ਕੌਰ ਹੈ ਜੀ ਮੇਰਾ ਨਾਮ,
ਮਨਪ੍ਰੀਤ ਕੌਰ। ਕਿਹੜਾ ਪਿੰਡ ਆ?
ਪਿੰਡ ਚੱਠੇ ਸੇਖਵਾਂ ਜੀ।
ਚੱਠਾ ਸ਼ੇਖ ਮਾਨ। ਤੇ ਤੁਹਾਡੇ ਬੇਟੇ ਦੇ ਸੱਟਾਂ ਵੱਜੀਆਂ?
ਹਾਂਜੀ, ਮੇਰੇ ਬੇਟੇ ਦੇ ਲੱਗੀ।
ਠੀਕ ਹੈ। ਤੇ ਤੁਹਾਡੇ ਘਰ ਵਾਲੇ ਦਾ ਕੀ ਨਾਂ ਹੈ?
ਸਤਿਗੁਰ ਸਿੰਘ ਜੀ।
ਸਤਿਗੁਰ ਸਿੰਘ। ਕੀ ਕਰਦੇ ਸਤਿਗੁਰ ਸਿੰਘ?
ਡਰਾਈਵਰੀ ਕਰਦੇ ਆ ਜੀ।
ਡਰਾਈਵਰੀ ਕਰਦੇ ਆ। ਤੇ ਪਰਿਵਾਰ ਦੇ ਕਿੰਨੇ ਮੈਂਬਰ ਆ, ਕਿੰਨੇ ਬੱਚੇ ਤੁਹਾਡੇ?
ਚਾਰ ਨੇ, ਚਾਰ ਜੀ ਹੈ ਜੀ, ਦੋ ਬੱਚੇ ਨੇਗੇ, ਦੋ ਜੀ ਅਸੀਂ ਹਾਂ।
ਦੋ ਬੱਚੇ। ਇਹ ਬੇਟਾ ਹੀ ਕਰਦਾ ਸੀ?
ਬੇਟਾ ਜੀ ਅਹ, ਭਾਈ ਗੁਰਦਾਸ ਚ ਪੜ੍ਹਦਾ ਹੈਗਾ ਜੀ।
ਭਾਈ ਗੁਰਦਾਸ ਦੇ ਵਿੱਚ ਇੰਜੀਨੀਅਰਿੰਗ ਕਰਦਾ ਸੀ। ਤੇ ਤੁਹਾਡੇ ਜਿਹੜਾ ਘਰ ਵਾਲਾ, ਇਹਦੇ ਵੀ ਪਹਿਲਾਂ ਸੱਟਾਂ ਹਾਂ ਲੱਗੀਆਂ ਹੋਈਆਂ, ਤੇ ਹੁਣ ਜਿਹੜਾ ਬੱਚੇ ਦੇ ਹੈਗੇ ਉਹ ਜਿਹੜਾ ਆਹ ਘਟਨਾਕ੍ਰਮ ਵਾਪਰਿਆ, ਉਹਦੇ ਚ ਕਾਫੀ ਵੱਡੀ ਪੱਧਰ ਤੇ ਸੱਟਾਂ ਲੱਗੀਆਂ।
ਹਾਂਜੀ ਹਾਂਜੀ, ਦੋਏ, ਹਾਂਜੀ ਦੋਨੇ।
ਸੋ ਇਹਨਾਂ ਨਾਲ ਜਿਹੜੇ ਹੈਗੇ ਉਹ ਵਾਲਮੀਕ ਮਜ਼੍ਹਬੀ ਸਿੱਖ ਐਸੋਸੀਏਸ਼ਨ ਦੇ ਜਿਹੜੇ ਆਲ ਇੰਡੀਆ ਦੇ ਪ੍ਰਧਾਨ ਸਰਦਾਰ ਸੁਖਮੰਦਰ ਸਿੰਘ ਜੀ ਵੀ ਖੜੇ ਆ, ਔਰ ਸਾਢੇ ਬਾਰਾਂ ਪਰਸੈਂਟ ਦੀ ਲੜਾਈ ਲੜਨ ਵਾਲੇ ਡਾਕਟਰ ਕਸ਼ਮੀਰ ਸਿੰਘ ਜੀ ਖੁੰਡਾ ਸਾਹਿਬ ਅੰਮ੍ਰਿਤਸਰ ਤੋਂ, ਉਹ ਵੀ ਆਏ ਹੋਏ ਨੇ। ਹਾਂਜੀ, ਕੀ ਕਹਿਣਾ ਚਾਹੁੰਦੇ ਤੁਸੀਂ?
ਬਸ ਅਸੀਂ ਇਹੀ ਆਪਣੇ ਭਾਈਚਾਰੇ ਨੂੰ ਬੇਨਤੀ ਕਰਦੇ ਹਾਂ ਕਿ ਪੀੜਤ ਪਾਰ ਪਰਿਵਾਰ ਆ, ਸਾਡਾ ਪਰਿਵਾਰ ਆ, ਇਸ ਪਰਿਵਾਰ ਦਾ ਆਮਦਨ ਦਾ ਕੋਈ ਸਾਧਨ ਨਹੀਂ ਆ। ਇਹਨਾਂ ਦਿਨਾਂ ਦੌਰਾਨ ਬੜੀ ਮੁਸ਼ਕਲ ਦੇ ਵਿੱਚ ਇਹ ਜਿਹੜਾ ਪਰਿਵਾਰ ਜਿਹੜਾ ਵਿਚਰਿਆ ਤੇ ਇਹਨਾਂ ਦਾ ਜਿਹੜਾ ਅਕਾਊਂਟ ਨੰਬਰ ਹੈ, ਬੈਂਕ ਅਕਾਊਂਟ ਨੰਬਰ ਆਪਾਂ ਗਰੁੱਪਾਂ ਦੇ ਵਿੱਚ ਸ਼ੇਅਰ ਕਰ ਰਹੇ ਹਾਂ। ਸੋ ਮੇਰੀ ਬੇਨਤੀ ਹੈ ਵੀ ਇਹਨਾਂ ਦੇ ਬੈਂਕ ਅਕਾਊਂਟ ਦੇ ਵਿੱਚ ਤੁਸੀਂ ਜਿੰਨਾ ਵੀ ਆਪਣੇ ਵੱਲੋਂ ਇਹਨਾਂ ਦੇ ਬੈਂਕ ਦੇ ਵਿੱਚ ਜਿਹੜਾ ਸ਼ੇਅਰ ਕਰ ਸਕਦੇ, ਇਹਨਾਂ ਦੀ ਮਦਦ ਕਰ ਸਕਦੇ ਨੇ, ਆਰਥਿਕ ਮਦਦ ਜਿਹੜੀ ਉਹ ਜ਼ਰੂਰ ਕਰੋ। ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ।
ਹਾਂਜੀ।
ਅ, ਮੈਂ ਸਾਰੇ ਹੀ ਭਾਈਚਾਰੇ ਨੂੰ ਬੇਨਤੀ ਕਰਦਾ, ਜਿਹੜਾ ਇਹ ਪਰਿਵਾਰ ਹੈਗਾ ਗਰੀਬ ਪਰਿਵਾਰ ਹੈਗਾ, ਜਿਹੜਾ ਇਹਨਾਂ ਦਾ ਪਰਿਵਾਰ ਦਾ ਮੈਂਬਰ ਸਤਿਗੁਰੂ ਹੈਗਾ, ਉਹਦੇ ਸੱਟਾਂ ਪਹਿਲਾਂ ਲੱਗੀਆਂ ਹੋਈਆਂ ਤੇ ਜਿਹੜਾ ਬੇਟਾ ਸੀਗਾ ਜਿਹੜਾ ਪੜ੍ਹ ਰਿਹਾ ਸੀਗਾ ਕਲਾਸ ਕਾਲ ਦੇ ਵਿੱਚ, ਉਹਦੇ ਉਹਨਾਂ ਹਵਾਨ ਨਾਲ ਜਿਹੜੇ ਲੋਕਾਂ ਨੇ ਜਿਹੜੀਆਂ ਲੱਤਾਂ ਬਾਹਾਂ ਤੋੜ ਕੇ ਉਹ ਹਸਪਤਾਲ ਪਹੁੰਚਾਤਾ ਹੈਗਾ। ਤਾਂ ਅੱਜ ਇਹ ਪਰਿਵਾਰ ਬਿਲਕੁਲ ਜਿਹੜਾ ਸੜਕ ਦੇ ਉੱਪਰ ਹੈਗਾ, ਕੋਈ ਇਹਨਾਂ ਦਾ ਆਮਦਨ ਦਾ ਸਾਧਨ ਨਹੀਂਗਾ। ਤਾਂ ਮੈਂ ਸਾਰੇ ਸਮੁੱਚੇ ਭਾਈਚਾਰੇ ਨੂੰ, ਇਨਸਾਫ ਸਾਹਿਬ ਦੇ ਲੋਕਾਂ ਨੂੰ ਬੇਨਤੀ ਕਰੂੰਗਾ ਕਿ ਇਹਨਾਂ ਦੀ ਆਰਥਿਕ ਜਿਹੜੀ ਮਦਦ ਜਿੰਨੀ ਤੁਸੀਂ ਕਰ ਸਕਦੇ ਹੋ ਵੱਧ ਤੋਂ ਵੱਧ ਉਨੀ ਉਹਦੀ ਮਦਦ ਕਰੋ। ਅਸੀਂ ਜਿਹੜਾ ਅਕਾਊਂਟ ਹੈਗਾ, ਬੈਂਕ ਅਕਾਊਂਟ, ਉਹ ਸੋਸ਼ਲ ਮੀਡੀਆ ਰਾਹੀਂ ਜਿਹੜਾ ਅ, ਉਹ ਸ਼ੋਅ ਕਰ ਦਿਆਂਗੇ ਤੇ ਉਹਦੇ ਵਿੱਚ ਪਰਿਵਾਰ ਨੂੰ ਸਿੱਧੀ ਜਿਹੜੀ ਹੈਗੀ ਆ ਉਹ ਸਹਾਇਤਾ ਭੇਜੀ ਜਾਵੇ। ਸਾਰਿਆਂ ਦਾ ਧੰਨਵਾਦ।
ਸੋ ਇਹ ਦੋਨੇ ਮੀਆਂ ਬੀਬੀ ਖੜੇ ਨੇ। ਸੋ ਇਹਨਾਂ ਦੀ ਬੇਨਤੀ ਨੂੰ ਸਵੀਕਾਰ ਕਰਦੇ ਹੋਏ ਆਓ ਸਰਬੱਤ ਦੇ ਭਲੇ ਦੀ ਮੰਗ ਕਰਦੇ ਹੋਏ ਆਪਾਂ ਇਹਨਾਂ ਦੀ ਜਿਹੜਾ ਹੈਗਾ ਤਿਲ ਫੁੱਲ ਜਿਹੜੀ ਭੇਟਾ ਜਿੰਨੀ ਦੀ ਤੁਸੀਂ ਦੇ ਸਕਦੇ ਹੋ ਦਈਏ, ਤਾਂ ਜੋ ਕੋਈ ਪਰਿਵਾਰ ਆ ਜਿਹੜਾ ਉਹ ਆਪਣੀ ਜਿਹੜੀ ਅੱਜ ਮਾਨਸਿਕ ਪਰੇਸ਼ਾਨੀ ਦੇ ਵਿੱਚ ਉਹ ਤੋਂ ਉੱਭਰ ਕੇ ਜਿਹੜਾ ਬਾਹਰ ਆ ਸਕੇ। ਸੋ ਤੁਹਾਡਾ ਸਾਰਿਆਂ ਦਾ ਧੰਨਵਾਦ ਕਰਦੇ ਹੋਏ ਤੁਹਾਡੇ ਆਸ ਰੱਖਦੇ ਹਾਂ ਕਿ ਤੁਹਾਡਾ ਤਿਲ ਤਿਲ ਜਿਹੜਾ ਇਹਨਾਂ ਨੂੰ ਪਹੁੰਚੂਗਾ ਉਹ ਇਹਨਾਂ ਦੀ ਬੱਚੇ ਦੀ ਵਾਸਤੇ ਜਾਂ ਪਰਿਵਾਰ ਦੇ ਪਾਲਣ ਪੋਸ਼ਣ ਵਾਸਤੇ ਵਰਤਿਆ ਜਾਵੇਗਾ। ਸੋ ਸਾਰਿਆਂ ਨੂੰ ਹੀ ਤਹਿ ਦਿਲੋਂ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।